ਅੱਜ ਪ੍ਰਾਇਮਰੀ ਸਕੂਲ ਜਨੂਹਾ ਦੇ ਵਿੱਚ ਆਪਾਂ ਆਏ ਆ ਇੱਥੇ ਖੜੇ ਆ ਇੱਥੇ ਆਸਟ੍ਰੇਲੀਆ ਤੋਂ ਲੜਕੀ ਆ ਪੈਥਨੀ ਜਿਹੜੀ ਹਰਕੀਰਤ ਸਿੰਘ ਉਹਨਾਂ ਦੇ ਨਾਲ ਆਏ ਆ ਤੇ ਤੁਸੀਂ ਇੱਥੇ ਉਹਨਾਂ ਦਾ ਸਵਾਗਤ ਕੀਤਾ ਤੇ ਕੀ ਕੀ ਤੁਸੀਂ ਲਗਾਇਆ ਇਹਨਾਂ ਨੂੰ ਅੱਜ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ ਕਿ ਮੈਂ ਸਵੇਰ ਦਾ ਕੋਈ ਪ੍ਰੋਗਰਾਮ ਹੋਰ ਬਣਾਇਆ ਸੀ ਤੇ ਮੈਨੂੰ ਹਰਕੀਰਤ ਦੀ ਮੰਮੀ ਦਾ ਤੇ ਹਰਕੀਰਤ ਦਾ ਜਲੇ ਫੋਨ ਆਇਆ ਨਾ ਜੀ ਕਿ ਅੱਜ ਤੱਕ ਸਕੂਲ ਪਹੁੰਚੋ ਤੁਸੀਂ 10:00 ਵਜੇ ਕਿਉਂ ਮੱਦੀ ਹੋਏ ਸੋ ਮੈਂ ਉਹਨਾਂ ਦੇ ਹੁਕਮ ਤੇ ਸਕੂਲ ਪਹੁੰਚਿਆ ਜੀ ਤੇ ਕਿਉਂਕਿ ਇਸ ਸਕੂਲ ਨਾਲ ਮੇਰੀ ਬਹੁਤ ਨੇੜਤਾ ਮੈਂ ਸਕੂਲ ਵਿੱਚ ਪੜਿਆ ਵੀ ਆ ਤੇ ਮੇਰੀ ਵਾਈਫ ਨੇ ਇੱਥੇ 18 ਸਾਲ ਪੜਾਇਆ ਤੇ ਜਦੋਂ ਇਹ ਦੋਏ ਸਾਡੇ ਕੋਲ ਫਾਰਨਰ ਕਿਤਾ ਮੈਡਮ ਜਿਹੜੇ ਆਏ ਮਿਸ ਰੁਤਿ ਕੀ ਨਾਂ ਨਾਲ ਪੈਥਨੀ ਪੈਥਨੀ ਜੀ ਇਹ ਸਕੂਲ ਦੇ ਪ੍ਰਾਇਮਰੀ ਸਕੂਲ ਦੇ ਆਰਟ ਆਰਟ ਐਂਡ ਕਰਾਫਟ ਟੀਚਰ ਹੈ ਮੇਕਨਗੀ ਬਹੁਤ ਸੋਹਣੇ ਬੁਤ ਘੜਿਆ ਇਹ ਆਸਟ੍ਰੇਲੀਆ ਚ ਇਹਨਾਂ ਦਾ ਵਰਲਡ ਲੈਵਲ ਦੇ ਉੱਤੇ ਡਾਣਾ ਹੈ ਇਹਨਾਂ ਦੇ ਨਾਲ ਸਾਡੇ ਬੱਚਾ ਜਿਹੜਾ ਹੀਰਤਿਆ ਉਹ ਵੀ ਆਸਟ੍ਰੇਲੀਆ ਵਿੱਚ ਜਾਂ ਸਾਰੀ ਬਾਰਡ ਵਿੱਚ ਕਿਸੇ ਵੀ ਇੰਟਰੋਡਕਸ਼ਨ ਤੇ ਉਹਦੀ ਕੋਈ ਮੇਰੇ ਖਿਆਲ ਲੋੜ ਨਹੀਂ ਹੈ ਕਿਉਂਕਿ ਉੱਥੇ ਇੱਕ ਨੈਸ਼ਨਲ ਪਾਰਟੀ ਦਾ ਹੋੜ ਹੀ ਬੜੰਦਾ ਰਿਹਾ ਇਲੈਕਸ਼ਨ ਕਈ ਵਾਰੀ ਲੜਦਾ ਹੋ ਪਾਰਲੀਮੈਂਟ ਲਈ ਤੇ ਇਸ ਕਰਕੇ ਜਦੋਂ ਇਹ ਨਾਲ ਦੋਏ ਅੱਜ ਆਏ ਆ ਸਕੂਲ ਵਿਖੇ ਆ ਮੇਨੂੰ ਵਾਹ ਕੋਈ ਹੋਈ ਵੀ ਚਲੋ ਕੋਈ ਬਾਰੋਂ ਵੀ ਸਾਡੀ ਸਕੂਲ ਨੂੰ ਦੇਖਣਾ ਆਉਂਦੇ ਆ ਇਹ ਤਾਂ ਪਿੰਡ ਦੇ ਤਾਂ ਸਾਡੀ ਵਿੱਚ ਹੀ ਰਹਿੰਦੀਆਂ ਲੋਕ ਆਪਾਂ ਸਾਰੇ ਦੇਖਦੇ ਆ ਇਹਨਾਂ ਨੂੰ ਬਹੁਤ ਨਵਾਂ ਲੱਗਾ ਕਿਉਂਕਿ ਕਿਤ ਵੀ ਕਈ ਸਾਲ ਬਾਅਦ ਚਾਰ ਸਾਲ ਬਾਅਦ ਸਾਡੀ ਸਕੂਲ ਚ ਆਇਆ ਦੁਆਰਾ ਤੇ ਇਸ ਸਕੂਲੇ ਵਿੱਚ ਬਹੁਤ ਸਾਰੀ ਚੇਂਜ ਹੋਈ ਹੋਇਆ ਸਾਰੀ ਬਿਲਡਿੰਗ ਚੇਂਜ ਹੋਇਆ ਸਾਰਾ ਐਟਮੋਸਫੇਅਰ ਚੇਂਜ ਹੋਇਆ ਬਲਾਕ ਆਫ ਜਿਹੜਾ ਇੱਥੇ ਆ ਗਿਆ ਫੁਰਤੂਈ ਵਾਲਾ ਤੇ ਮੈਡਮ ਦਰਸ਼ਨਕੌਰ ਜੀ ਸਕੂਲ ਨੂੰ ਸਾਰਾ ਪ੍ਰਬੰਧ ਕਰ ਰਹੇ ਆ ਇਹ ਵੱਡੀ ਖੁਸ਼ੀ ਮੈਨੂੰ ਇਸ ਗੱਲ ਦੀ ਆਪੇ ਇਸ ਮੌਕੇ ਤੇ ਆਇਆ ਜਦੋਂ ਸਾਡੀ ਡਿਸਟ੍ਰਿਕਟ ਦੀ ਕਬੱਡੀ ਲੜਕੀਆਂ ਦੀ ਟੀਮ ਜਿਹੜੀ ਇਸ ਬਲੌਗ ਦੀ ਟੀਮ ਆ ਉਹ ਮਹਾਰੀ ਵਿਖੇ ਪੰਜਾਬ ਸੀਡ ਗੇਮਾਂ ਦੇ ਵਿੱਚ ਖੇਡਣ ਗਈ ਹੋਆ ਤੇ ਮੈਂ ਚਾਹੂੰਗਾ ਕਿ ਇਹ ਸਾਡੇ ਸਾਥੀ ਸਾਡਾ ਇਹ ਪਰਿਵਾਰ ਮੁਰਕੇ ਸਕੂਲ ਬਚਾਉਣ ਜਦੋਂ ਸਾਡੀ ਟੀਮ ਇਨਾਮ ਲੈ ਕੇ ਇੱਥੇ ਪਹੁੰਚਾਂਗੇ ਤਾਂ ਮੈਂ ਇਹਨਾਂ ਦਾ ਆਪਣੇ ਵੱਲੋਂ ਆਪਣੇ ਸਕੂਲ ਦੇ ਸਾਰੇ ਪ੍ਰਬੰਧਕਾਂ ਵੱਲੋਂ ਮੈਨੇਜਮੈਂਟ ਕਮੇਟੀ ਵੱਲੋਂ ਮੈਡਮ ਨਰਸ਼ਨ ਕੌਰ ਜੀ ਵੱਲੋਂ ਵਾਹ ਜੀ ਕਮੇਡੀ ਤੋਂ ਸਾਰਿਆਂ ਵੱਲੋਂ ਹੀ ਮੈਂ ਇਹਨਾਂ ਦਾ ਬਹੁਤ ਧੰਨਵਾਦ ਰਣੀ ਆ ਤੇ ਇਹਨਾਂ ਨੂੰ ਦੁਆਰਾ ਆਸ ਕਰਦਾ ਕਿ ਮੁੜ ਕੇ ਫੇਰ ਵੀ ਇਹ ਸਾਡੇ ਸਕੂਲ ਵਿੱਚ ਆਉਣ ਦੱਸਣ ਦੇਣ ਤੇ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਪੰਜਾਬ ਦਾ ਕਲਚਰ ਕੀ ਆ ਸਾਡੇ ਇਲਾਕੇ ਦਾ ਕਲਚਰ ਕੀ ਆ ਸਾਡੇ ਇਲਾਕੇ ਦੇ ਸਕੂਲ ਕਿਦਾਂ ਦੇ ਆ ਤੇ ਅਸੀਂ ਇਹਨਾਂ ਨੂੰ ਕਿਦਾਂ ਦਾ ਬਣਾਉਣੇ ਚਾਹਨੇ ਸੋ ਬਹੁਤ-ਬਹੁਤ ਧੰਨਵਾਦ ਵਾਈ ਗੁੱਡ ਜੀ ਦਾ ਖਾਲਸਾ ਵਾਈ ਗੁੱਡ ਕੀ ਹਾਂਜੀ ਹਰਕੀਰਤ ਜੀ ਤੁਸੀਂ ਇੱਥੇ ਆਏ ਹੋ ਪੰਜਾਬ ਆਪਣੇ ਪਿੰਡ ਦੇ ਘਰ ਆਏ ਹੋ ਤੁਹਾਡੇ ਨਾਲ ਜਿਹੜੀ ਗੈਸਟ ਹੈਗੀ ਆ ਉਹ ਤੁਸੀਂ ਆਸਟ੍ਰੇਲੀਆ ਚੋਂ ਮਿਸ ਜੋ ਮਿਸ ਪੈਥਨੀ ਆ ਇਹਨੂੰ ਨਾਲ ਲੈ ਕੇ ਆਏ ਕਿ ਕਿਸ ਵਿਜਰ ਲਈ ਕਿਸ ਉਦੇਸ਼ ਲਈ ਇੱਥੇ ਆਈ ਸੀ So Bethany, the um, journalist is asking uh, what is your motive of coming to Punjab um, and uh, how was your experience visiting Punjab and this school? Yeah. Yes. So I'm an artist and muralist from Melbourne, Australia and I completed a mural project that was recognizing a Sikh human rights activist Jaswan Singh Kalra and it got the um, attention of the world and so I was invited to speak at an international humanitarian conference here in Punjab um, and that was a few days ago. and then i came to this village uh, on the back of that conference um and i came to this school to to meet the children and the teachers and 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 see the facilities and it's been incredible i've been welcomed into this community and as an artist i love all the color and the brightness of the children it's been a life changing experience and i'm excited to come back again ha ji ji jime inna ne gall kiti hai itthe di gall kiti motive di main gall kiti si gi e motive ki jada itthe area de vich tade naal aunda <laughs> inna da oh pura ho gaya ਕਿਸ ਕਰ ਲਿਆ ਜੀ ਬਿਲਕੁਲ ਜਿਸ ਤਰ੍ਹਾਂ ਬੈਥਨੀ ਹੋਰਾਂ ਨੇ ਦੱਸਿਆ ਜੀ ਕਿ ਸਾਡਾ ਜਿਹੜਾ ਇੱਥੇ ਆਉਣ ਦਾ ਮੋਟਿਵ ਸੀ ਉਹ ਇੱਥੇ ਇੱਕ ਇੰਟਰਨੈਸ਼ਨਲ ਕਾਨਫਰੰਸ ਜਿਹੜੀ ਬਲੰਦਪੁਰੀ ਦੇ ਵਿੱਚ ਹੋ ਰਹੀ ਸੀ ਤੇ ਉੱਥੇ ਜਿਹੜਾ ਸਾਨੂੰ ਇਨਵੀਟੇਸ਼ਨ ਮਿਲਿਆ ਸੀ ਤੇ ਉਹ ਜਿਹੜਾ ਮੋਟਿਵ ਹੈ ਜੀ ਹੁਣ ਉਹ ਜਿਹੜੀ ਕਾਨਫਰੰਸ ਹੈ ਉਹ ਕੱਲ ਫਿਨਿਸ਼ ਹੋਈ ਆ ਜਿਹਦੇ ਵਿੱਚ ਤਕਰੀਬਨ 45 ਦੇਸ਼ਾਂ ਦੇ ਨੁਮਾਇੰਦੇ ਸੀ ਤੇ ਅਸੀਂ ਆਸਟ੍ਰੇਲੀਆ ਤੋਂ ਆਏ ਹੋਏ ਸੀਗੇ ਤੇ ਉਸ ਤੋਂ ਬਾਅਦ ਕਾਨਫਰੰਸ ਫਿਨਿਸ਼ ਹੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਪਿੰਡ ਲੈ ਕੇ ਆਏ ਆਂ ਤੇ ਪਿੰਡ ਦਾ ਜਿਹੜਾ ਪ੍ਰਾਇਮਰੀ ਸਕੂਲ ਆ बिकॉज ਉੱਥੇ ਆਰਟਸ ਦੇ ਟੀਚਰ ਹੈਗੇ ਆ ਪ੍ਰਾਇਮਰੀ ਸਕੂਲ ਦੇ ਵਿੱਚ ਤੇ ਉਹਦੇ ਕਾਰਨ ਇਹਨਾਂ ਦੀ ਵੀ ਮਨਸ਼ਾ ਸੀ ਕਿ ਮੈਂ ਇੱਥੇ ਬੱਚਿਆਂ ਨੂੰ ਦੇਖਾਂ ਕਿ ਇੱਥੇ ਉਹਦਾ ਐਜੂਕੇਸ਼ਨ ਸਿਸਟਮ ਕਿਸ ਤਰ੍ਹਾਂ ਚੱਲਦਾ ਆ ਤੇ ਇਹਨਾਂ ਨੂੰ ਬੜੀ ਖੁਸ਼ੀ ਹੋਈ ਆ ਕਿ ਇੱਥੇ ਅਸੀਂ ਆਏ ਆ ਬੱਚਿਆਂ ਨੂੰ ਦੇਖਿਆ ਮਿਲੇ ਆ ਤੇ ਪਲੱਸ ਜਿਹੜਾ ਸਕੂਲ ਦਾ बिकॉज ਦੇ ਆਰਟਸ ਦੇ ਟੀਚਰ ਆ ਤੇ ਇਹ ਵੱਡੀਆਂ ਜਿਹੜੀਆਂ ਪੇਂਟਿੰਗਸ ਆ ਮਿਊਰਲਸ ਆ ਉਹ ਮੈਲਬਨ ਦੇ ਵਿੱਚ ਬਣਾਉਂਦੇ ਆ ਤੇ ਜਿਸ ਤਰ੍ਹਾਂ ਇੱਥੇ ਸਕੂਲ ਦੇ ਵਿੱਚ ਆਰਟਵਰਕ ਬਣਿਆ ਹੋਇਆ ਬਹੁਤ ਸੋਹਣੀਆਂ ਪੇਂਟਿੰਗਸ ਬਣੀਆਂ ਹੋਈਆਂ ਵਿਜ਼ੂਅਲ ਤਰੀਕੇ ਦੇ ਨਾਲ ਬੱਚਿਆਂ ਨੂੰ ਪੜਾਇਆ ਜਾ ਰਿਹਾ ਤੇ ਉਹ ਇਹਨਾਂ ਨੂੰ ਕਾਫੀ ਜਿਹੜਾ ਇੰਪ੍ਰੈਸਿਵ ਲੱਗਾ ਤੇ ਉਹ ਚਾਹੁੰਦੇ ਆ ਵੀ ਮੈਂ ਫਿਰ ਦੁਬਾਰਾ ਇੱਥੇ ਆ ਕੇ ਵਿਜ਼ਿਟ ਕਰਾਂ ਤੇ ਜੇਕਰ ਇਹਨਾਂ ਵੱਲੋਂ ਵੀ ਕੋਈ ਕੰਟ੍ਰਿਬਿਊਸ਼ਨ ਬਣਦੀ ਹੋਈ ਬਿਕੋਜ਼ ਇਹ ਵੱਡੀਆਂ ਪੇਂਟਿੰਗਸ ਸਾਰੀ ਦੁਨੀਆ ਦੇ ਵਿੱਚ ਬਣਾਈਆਂ ਕੈਨੇਡਾ ਆਸਟ੍ਰੇਲੀਆ ਦੇ ਵਿੱਚ ਤੇ ਇੱਥੇ ਵੀ ਆ ਕੇ ਕੰਟ੍ਰਿਬਿਊਟ ਕਰ ਸਕਣ ਬਹੁਤ-ਬਹੁਤ ਧੰਨਵਾਦ